ਪਟਿਆਲਾ ਪਹੁੰਚੇ ਹੋ, ਕਿੰਨੀ ਮਹਿਲਾਵਾਂ ਤੁਹਾਨੂੰ ਮਿਲਣ ਵਾਸਤੇ ਅੱਜ ਪਹੁੰਚੇ ਤੇ ਕਿੰਨੇ ਕੇਸ ਸੋਲਵ ਹੋਏ?
ਦੇਖੋ, ਇੱਕ ਰੂਟੀਨ ਜਿਹੀ ਕਾਰਵਾਈ ਹੈ ਸਾਡੀ ਕਮਿਸ਼ਨ ਦੀ ਤਰਫ ਤੋਂ ਤਾਂ ਕਿ because ਅਸੀਂ ਡਿਸਟ੍ਰਿਕਟ ਵਗੈਰਾ ਜਾਂਦੇ ਹਾਂ, ਓਪਨ ਕੋਰਟਸ ਲਗਾਉਂਦੇ ਹਾਂ। ਕਈ ਵਾਰੀ ਕੀ ਹੁੰਦਾ ਕਿ ਜਿਹੜੇ ਸਾਡੇ ਲੇਡੀਜ਼ ਨੂੰ ਪ੍ਰੋਬਲਮ ਵੀ ਹੁੰਦੀ ਹੈ ਮੋਹਾਲੀ ਤੱਕ ਪਹੁੰਚਣ ਦੇ ਕਰਨ ਦੇ ਲਈ। ਸੋ ਅਸੀਂ ਇਹ ਕੋਰਟ ਜਿਹੜੇ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਲਗਾਵਾਂਗੇ। ਔਰ ਇੱਥੇ ਸਾਡੇ ਕੋਲ ਅਬਾਊਟ 35 ਕੇਸਸ ਸੀਗੇ। ਕੁਝ ਜਿਹੜੇ ਸੀਗੇ ਕੇਸਸ ਜਿਹਨਾਂ ਨੂੰ ਅਸੀਂ ਬੁਲਾਇਆ ਹੋਇਆ ਸੀ ਆਲਰੇਡੀ ਔਰ ਕੁਝ ਨਿਊ ਕੇਸਸ ਸੀਗੇ ਇਹਦੇ ਅੰਦਰ।
ਮੈਮ, ਜਿਸ ਤਰ੍ਹਾਂ ਕਿ ਇੱਕ ਵੀਡੀਓ ਵਾਇਰਲ ਹੋਈ ਸੀ ਲਿਵ-ਇਨ ਰਿਲੇਸ਼ਨ ਦੀ, ਤੁਹਾਡੇ ਚੱਲ ਰਹੀ ਸੀ, ਉਹ ਮੈਮ ਕਿਸ ਤਰ੍ਹਾਂ ਦੇਖ ਰਹੇ ਹੋ? ਲਿਵ-ਇਨ ਰਿਲੇਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਲਿਵ-ਇਨ ਰਿਲੇਸ਼ਨਸ਼ਿਪ ਜਿਹੜਾ ਬੜਾ ਓਪਨ ਜਿਹਾ ਇੱਕ ਲਾਅ ਹੈਗਾ ਆ। ਇਹਦੇ ਅੰਦਰ ਨਾ ਤਾਂ ਕੋਈ ਰਿਸਟ੍ਰਿਕਸ਼ਨਸ ਨੇ, ਨਾ ਹੀ ਕੋਈ ਬਾਈਂਡਿੰਗਸ ਹੈ, ਨਾ ਹੀ ਕੋਈ ਇਹਦੇ ਅੰਦਰ ਹੈ ਵੀ ਜੇ ਕੋਈ ਛੱਡਦਾ ਆ ਤੇ ਇਹਦੇ 'ਚ ਕੋਈ ਮੇਨਟੇਨੈਂਸ ਹੈ, ਕੁਝ ਵੀ ਨਹੀਂ ਹੈ ਇਹਦੇ ਅੰਦਰ। So it's a very open ended ਜਿਹੜਾ ਲਾਅ ਹੈਗਾ। ਔਰ ਲਿਵ-ਇਨ ਰਿਲੇਸ਼ਨਸ਼ਿਪ ਅੱਜ ਕੱਲ੍ਹ ਜਿਹੜਾ ਇਹ ਸਾਡੇ ਪੰਜਾਬ 'ਚ ਸਪੈਸ਼ਲੀ ਮੈਂ ਦੇਖ ਰਹੀ ਹਾਂ ਕਿ ਇੱਕ ਦੀਮਕ ਦੀ ਤਰ੍ਹਾਂ ਇਹ ਹੈਗਾ ਆ। ਲੋਕੀ ਪਹਿਲਾਂ ਆਪਸ ਦੇ ਵਿੱਚ ਸਲਾਹ ਕਰ ਲੈਂਦੇ ਨੇ, ਕਿਸੇ ਪਲੇਟਫਾਰਮ ਤੇ ਮਿਲ ਜਾਂਦੇ ਨੇ, ਰਹਿ ਲੈਂਦੇ ਨੇ, 6 ਮਹੀਨਿਆਂ ਬਾਅਦ, 1 ਸਾਲ ਦੇ ਬਾਅਦ ਉਹ ਸਭ ਕੁਝ ਖਤਮ ਹੋ ਜਾਂਦਾ। ਉਹ ਲੜਕੀਆਂ ਰੋਂਦੀਆਂ ਹੋਈਆਂ ਜਾਂ ਤਾਂ ਪੁਲਿਸ ਸਟੇਸ਼ਨ ਜਾਂਦੀਆਂ ਨੇ ਜਾਂ ਸਾਡੀ ਕਮਿਸ਼ਨ ਚ ਆਉਂਦੀਆਂ ਨੇ ਕਿ ਹੁਣ ਸਾਡਾ ਅਸੀਂ ਕੀ ਕਰੀਏ, ਉਹ ਲੜਕਾ ਛੱਡ ਕੇ ਚਲਾ ਗਿਆ, ਮੇਰੀ ਤਾਂ ਜ਼ਿੰਦਗੀ ਤਬਾਹ ਹੋ ਗਈ, ਸਾਡੇ ਤੇ ਕਲੰਕ ਲੱਗ ਗਿਆ, ਹੁਣ ਜਾਂ ਤਾਂ ਤੁਸੀਂ ਇਹਦੇ ਉੱਤੇ ਰੇਪ ਦਾ ਕੇਸ ਪਾਓ ਜਾਂ ਤੁਸੀਂ ਸਾਡਾ ਵਿਆਹ ਕਰਾਓ। ਔਰ ਇਹ ਦੋਵਾਂ ਚੋਂ ਕੁਝ ਨਹੀਂ ਹੋ ਸਕਦਾ ਕਿਉਂਕਿ ਤੁਸੀਂ ਐਡਲਟ ਹੋ, ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ, ਇਹ ਕੰਸੈਂਸ਼ੂਅਲ ਹੈ। ਲੇਕਿਨ ਮੈਂ ਇਹ ਦੇਖ ਰਹੀ ਹਾਂ ਕਿ ਇਹ ਜਿਹੜਾ ਲਿਵ-ਇਨ ਰਿਲੇਸ਼ਨਸ਼ਿਪ ਜਿਹੜਾ ਛੋਟੇ ਬੱਚਿਆਂ 'ਚ ਨਹੀਂ ਰਹਿ ਗਿਆ। ਮੈਰਿਡ ਮੈਨ ਜਿਹੜੇ ਨੇ ਉਹ ਘਰ 'ਚ ਵਾਈਫ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਕਿਸੇ ਹੋਰ ਪਾਸੇ ਚਲੇ ਜਾਂਦੇ ਨੇ ਔਰ ਉਹ ਕਹਿੰਦੇ ਨੇ ਕਿ ਸਾਡਾ ਰਾਈਟ ਹੈ ਇਹ ਕਰਨਾ। ਇਸੇ ਤਰੀਕੇ ਨਾਲ ਲੇਡੀਜ਼ ਵੀ ਬਹੁਤ ਨੇ, ਮੈਨ ਆ ਕੇ ਉਹ ਵੀ ਮੈਨੂੰ ਦੱਸਦੇ ਨੇ ਕਿ ਹੁਣ ਅਸੀਂ ਕੀ ਕਰੀਏ ਜੀ, ਉਹ ਬੱਚੇ ਛੱਡ ਕੇ ਮੇਰੇ ਕੋਲ, ਉਹ ਲੇਡੀ ਕਿਸੇ ਹੋਰ ਨਾਲ ਚਲੀ ਗਈ ਹੈ ਰਹਿਣ ਦੇ ਲਈ। ਤਾਂ ਇਹ ਜਿਹੜਾ ਲਾਅ ਹੈ ਨਾ, ਇਹਦੇ ਉੱਤੇ ਰਿਸਟ੍ਰਿਕਸ਼ਨਸ ਲਗਾਉਣ ਦੀ ਜ਼ਰੂਰਤ ਹੈ। ਉੱਤਰਾਖੰਡ ਗਵਰਨਮੈਂਟ ਨੇ ਐਜ਼ ਅ ਸਟੇਟ ਲਾਅ ਵੀ ਬਣਾਤੀ ਇਹਦੇ ਉੱਤੇ ਕਿ ਜੇ ਤੁਸੀਂ ਰਹਿਣਾ ਇੱਕ ਦੂਜੇ ਦੇ ਨਾਲ, ਉਹ ਰਜਿਸਟ੍ਰੇਸ਼ਨ ਹੋਏਗੀ, ਜੇ ਤੁਸੀਂ ਉਸ ਤੋਂ ਬਾਅਦ ਛੱਡਣਾ, ਉਹਦੇ ਉੱਤੇ ਵੀ ਮੇਨਟੇਨੈਂਸ ਲੱਗੇਗੀ ਕਿਸ ਤਰੀਕੇ ਨਾਲ। I feel ਕਿ ਜਿਹੜੀ ਚੀਜ਼ ਹੈਗੀ ਆ, ਇਹ ਸਾਡੇ ਪੰਜਾਬ 'ਚ ਵੀ ਇਸ ਸਟੇਟ ਦੇ ਮੁਤਾਬਕ ਇਹ ਲੱਗਣੀ ਚਾਹੀਦੀ ਹੈ ਇਹ ਚੀਜ਼।
ਮਤਲਬ ਕਿ ਦੋਨੋਂ ਦੋਸ਼ੀ ਹੋ ਸਕਦੇ, ਦੋਨਾਂ ਦੇ ਉੱਪਰ ਦੋਸ਼ ਲੱਗ ਸਕਦੇ ਨੇ?
ਬਿਲਕੁਲ, ਬਿਲਕੁਲ ਉਹਨੇ, ਕਿਉਂਕਿ ਚਾਹੇ ਲੜਕੀ ਹੈ ਚਾਹੇ ਲੜਕਾ ਹੈ, ਬਰਾਬਰ ਦੀ ਹਿੱਸੇਦਾਰੀ ਹੈ ਉਹਨਾਂ ਦੀ। ਔਰ ਮੈਂ ਆਪਣੀ ਤਰਫ ਤੋਂ ਆਪਣੀ ਸਰਕਾਰ ਨੂੰ ਵੀ ਤੇ ਇਹ ਰਿਕਮੈਂਡ ਵੀ ਕਰੂੰਗੀ, ਮੈਂ ਪੇਪਰ ਵੀ ਲਿਖ ਰਹੀ ਹਾਂ ਉਹਦੇ ਉੱਤੇ ਕਿ ਇਹ ਜਿਹੜਾ ਸਟੇਟ ਲਾਅ ਇੱਕ ਅਲੱਗ ਅਪਲਾਈ ਕਰਨਾ ਚਾਹੀਦਾ ਕਿ ਰਿਲੇਸ਼ਨਸ਼ਿਪ ਨੂੰ ਕਿਸ ਤਰੀਕੇ ਨਾਲ ਹੈਂਡਲ ਕੀਤਾ ਜਾਏ।
ਮੈਮ, ਸੋਸ਼ਲ ਮੀਡੀਆ ਤੇ ਅਕਸਰ ਵੀਡੀਓ ਵੀ ਵਾਇਰਲ ਹੁੰਦੀ ਹੈ, ਚਾਹੇ ਪਿਛਲੇ ਹਰਜਿੰਦਰ ਧਾਮੀ ਦੀ ਗੱਲ ਕੀਤੀ ਜਾਵੇ, ਉਸ ਤੋਂ ਬੀਬੀ ਜਗੀਰ ਕੌਰ ਦੇ ਖਿਲਾਫ ਜਾਂ ਦੇ ਖਿਲਾਫ ਬੋਲਿਆ ਗਿਆ। ਲੱਗਦਾ ਹੈਗਾ ਕਿ ਇਹ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਕਿਸ ਤਰ੍ਹਾਂ ਦੇ ਨਾਲ ਕਮਿਸ਼ਨ ਇਸ ਚੀਜ਼ ਨੂੰ ਦੇਖਦਾ ਹੈਗਾ?
ਦੇਖੋ, ਇੱਦਾਂ ਹੈ ਕਿ ਜਦੋਂ ਵੀ ਇਹੋ ਜਿਹੀ ਕੋਈ ਗੱਲ ਹੁੰਦੀ ਆ ਕਿ ਅਸੀਂ ਜੇ ਗੁੱਸੇ 'ਚ ਆ ਕੇ ਜਾਂ ਤੈਸ਼ 'ਚ ਆ ਕੇ ਇਹ ਵਰਡ ਕਹਿ ਦਿੱਤੇ ਗਏ ਨੇ, ਫਿਰ ਉਹ ਪਬਲਿਕਲੀ ਮਾਫੀ ਵੀ ਮੰਗਦੇ ਇਸ ਚੀਜ਼ ਦੇ ਲਈ, ਠੀਕ ਹੈ ਨਾ? ਤਾਂ ਇਹ ਹੁੰਦੀ ਹੈ ਤੇ ਦਿਸ ਹੈਪਨਸ ਔਰ ਕਮਿਸ਼ਨ ਜਿਹੜਾ ਇਸ ਚੀਜ਼ ਨੂੰ ਬਹੁਤ ਸੀਰੀਅਸਲੀ ਲੈਂਦਾ। ਅਸੀਂ ਉਹਨਾਂ ਨੂੰ ਬੁਲਾਉਂਦੇ ਵੀ ਹਾਂ, ਤਲਬ ਵੀ ਕਰਾਉਂਦੇ ਹਾਂ, ਫਿਰ ਉਹ ਆ ਕੇ ਮਾਫੀ ਵੀ ਮੰਗਦੇ ਨੇ। ਸਭ ਕੁਝ ਇਸ ਤਰੀਕੇ ਦਾ ਹੁੰਦਾ ਹੀ ਹੈ ਜੀ।
ਮੈਮ, ਇੰਸਟਾਗ੍ਰਾਮ ਤੇ ਕੁਝ ਵੀਡੀਓਜ਼ ਬੱਚੇ ਨੂੰ ਲੈ ਕੇ ਵਾਇਰਲ ਹੋ ਰਹੀਆਂ ਨੇ। ਪਟਿਆਲਾ ਦੀ ਗੱਲ ਕੀਤੀ, ਪਟਿਆਲਾ ਦੇ ਵਿੱਚ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਬੱਚੀ ਦੇ ਇੰਸਟਾਗ੍ਰਾਮ ਦੇ ਉੱਪਰ ਫੋਟੋ ਲਗਾ ਕੇ ਉਹ ਲਗਾਈ ਜਾ ਰਹੀ ਹੈ, ਪਰ ਜਿਹੜੇ ਪੇਰੈਂਟਸ ਹੈ ਉਹ ਗੁਜ਼ਾਰਿਸ਼ ਕਰ ਰਹੇ ਨੇ ਤੇ ਪਰ ਉਹਨਾਂ ਦੀ ਕੋਈ ਸੁਣਵਾਈ ਵਗੈਰਾ ਨਹੀਂ ਹੋ ਰਹੀ। ਉਸ ਨੂੰ ਕਿਸ ਤਰ੍ਹਾਂ ਦੇਖਦੇ?
ਨਹੀਂ, ਮੇਰੇ ਧਿਆਨ 'ਚ ਇਹ ਵੀਡੀਓ ਨਹੀਂ ਆਈ ਹੈ ਹਲੇ ਕੋਈ ਵੀ ਜੋ ਤੁਸੀਂ ਕਹਿ ਰਹੇ ਹੋ। ਔਰ ਕਿਸ ਤਰੀਕੇ ਦੀ ਵੀਡੀਓ ਹੈ?
ਮੈਮ, AI ਅੱਜ ਕੱਲ੍ਹ ਐਕਟਿਵ ਹੋ ਰਹੀ ਹੈਗੀ AI ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਲੱਗਦਾ ਹੈਗਾ ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ
ਉਹ ਇਹ ਜਿਹੜਾ ਨਾ ਦੇਖੋ, ਮੈਂ ਇਹ ਗੱਲ ਕਰਨੀ ਹੈ ਕਿ AI ਹੈ is bit dangerous. ਠੀਕ ਹੈ, ਕੋਈ ਕਿਸੇ ਨੂੰ ਵੀ ਮੋਰਫ ਕਰ ਦਿੰਦਾ, ਕੁਝ ਵੀ ਤਰੀਕੇ ਦੇ ਨਾਲ ਬਣਾ ਦਿੰਦੇ ਨੇ। ਇਹ ਜਿਹੜੀ ਸੋਸ਼ਲ ਪਲੇਟਫਾਰਮ ਹੈ, ਇਹ ਸਾਈਬਰ ਦੀ ਤਰਫ ਤੋਂ ਕੁਝ ਨਾ ਕੁਝ ਇਹਦੇ ਉੱਤੇ ਵੀ ਰਿਸਟ੍ਰਿਕਸ਼ਨ ਹੋਣੀਆਂ ਚਾਹੀਦੀਆਂ।
ਲੱਗਦਾ ਹੈਗਾ ਕਿ ਜਿਸ ਤਰ੍ਹਾਂ ਬਾਹਰਲੇ ਮੁਲਕਾਂ ਦੇ ਵਿੱਚ ਲਾਅ ਬਣ ਗਿਆ AI ਨੂੰ ਲੈ ਕੇ, ਆਪਣੇ ਇੰਡੀਆ ਦੇ ਵਿੱਚ ਵੀ ਬਣਨਾ ਚਾਹੀਦਾ।
ਬਣਨਾ ਚਾਹੀਦਾ। ਬਿਲਕੁਲ ਬਣਨਾ ਚਾਹੀਦਾ, ਬਿਲਕੁਲ ਬਣਨਾ ਚਾਹੀਦਾ। It's very dangerous.
Ma'am, ਹੁਣ ਤੱਕ ਕਿੰਨੇ ਕੁ ਤੁਸੀਂ ਕੇਸ ਸੌਰਟ ਆਊਟ ਕਰ ਚੁੱਕੇ ਹੋ? ਤੁਹਾਡੇ ਇੱਕ ਸਾਲ ਦਾ ਵਕਫਾ ਹੋਣ ਲੱਗੇਗਾ
I just told you ਕਿ ਮੇਰੇ ਕੋਲ ਹੋਣਗੇ ਕੋਈ 2500 ਦੇ ਪਲੱਸ, ਜਿਨ੍ਹਾਂ ਦੇ ਵਿੱਚੋਂ ਮੇਰਾ ਖਿਆਲ 3-400 ਹਲੇ ਪੈਂਡਿੰਗ ਦੇ ਵਿੱਚ ਵੀ ਆ ਰਹੇ ਨੇ ਔਰ ਬਾਕੀ ਕੇਸਸ ਜਿਹੜੇ ਨੇ, ਕੁਝ ਕੋਰਟ ਕੇਸਸ ਚਲੇ ਜਾਂਦੇ ਨੇ ਜਿਨ੍ਹਾਂ 'ਚ ਕਮਿਸ਼ਨ ਕੋਈ ਇੰਟਰਫੇਅਰ ਨਹੀਂ ਕਰ ਸਕਦਾ, ਐਂਡ ਰੈਸਟ ਜਿਹੜੇ ਹੁੰਦੇ ਨੇ, ਡੋਮੈਸਟਿਕ ਵਾਇਲੈਂਸ ਹੋਇਆ, ਇਹ ਹੋਇਆ, ਮੀਡੀਏਸ਼ਨ ਕਰਕੇ ਉਹਨੂੰ ਸਮਝਾਉਂਦੇ ਆ ਔਰ ਉਹਨੂੰ ਸੋਲਵ ਕੀਤਾ ਜਾਂਦਾ ਹੈ। ਔਰ ਕੁਝ ਦੇ ਅੰਦਰ ਜੋ ਦੇਖਦੇ ਕਿ it's totally hopeless, ਫਿਰ ਉਹਦੇ ਕੁਝ ਹੋਰ ਤਰੀਕਾ ਹੁੰਦਾ ਨਹੀਂ ਕਿ ਉਹ ਡਾਈਵੋਰਸ ਫਾਈਲ ਕੀਤਾ ਜਾਂਦਾ।
Thank you.